ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾ ਮਨਮੋਹਨ ਸਿੰਘ ਦੇ ਦੇਹਾਂਤ ਤੇ ਸਾਰੇ ਦੇਸ਼ ਵਾਸੀਆਂ ਵਿੱਚ ਸੋਗ ਦੀ ਲਹਿਰ ਹੈ। ਇਸ ਮੌਕੇ ਅੰਮ੍ਰਿਤਸਰ ਤੋਂ ਕਾਂਗਰਸੀ ਆਗੂ ਡਾਕਟਰ ਰਾਜਕੁਮਾਰ ਵੇਰਕਾ, ਹਿੰਦੂ ਸਭਾ ਕਾਲਜ ਦੇ ਪ੍ਰਿੰਸੀਪਲ ਸੰਜੇ ਖੰਨਾ ਅਤੇ ਲੈਕਚਰਰ ਅਰੁਣ ਮਹਿਰਾ ਨੇ ਡਾਕਟਰ ਮਨਮੋਹਨ ਸਿੰਘ ਨੂੰ ਹੰਝੂ ਭਰੀਆਂ ਅੱਖਾਂ ਨਾਲ ਸ਼ਰਧਾਂਜਲੀ ਭੇਂਟ ਕੀਤੀ। ਉਹਨਾਂ ਕਿਹਾ ਕਿ ਦੇਸ਼ ਲਈ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ। ਇਸ ਦੇ ਨਾਲ ਹੀ ਡਾਕਟਰ ਮਨਮੋਹਨ ਸਿੰਘ ਦੇ ਸਹਿਪਾਠੀਆਂ ਨੇ ਆਖਿਆ ਕਿ ਉਹ ਬਹੁਤ ਉੱਚੇ ਸੁੱਚੇ ਅਤੇ ਬੇਦਾਗ ਕਿਰਦਾਰ ਦੇ ਮਾਲਕ ਸਨ।
ਅੰਮ੍ਰਿਤਸਰ ਆਏ ਐਜ਼ ਏ ਪ੍ਰਧਾਨ ਮੰਤਰੀ, ਤੇ ਅਸੀਂ ਉਹਨਾਂ ਨੂੰ ਜਦੋਂ ਮਿਲਣ ਗਏ ਤੇ ਹੀ ਵਾਸ ਸੋ ਹੰਬਲ ਕਿ ਉਹ ਕਹਿਣ ਲੱਗੇ, ਉਹਨਾਂ ਨਾਲ ਬਹੁਤ ਆਪਣਾ ਲੀਡਰ ਵੀ ਸਨ, ਚੀਫ ਸੈਕਟਰੀ ਵੀ ਸਨ, ਆਈਏਐਸ ਆਫੀਸਰ ਸੀ, ਕਿ what I am today is because of the Hindu College ਔਰ ਜਿਹੜੇ ਕਾਲਜ ਦੇ ਬੈਂਚਾਂ ਤੇ ਲੈ ਕੇ ਮੈਂ ਪੜ੍ਹਿਆ, ਇਹ ਉੱਥੋਂ ਦੇ ਅਧਿਆਪਕ ਆਏ ਹੈ ਔਰ ਮੈਂ ਇਹ ਅਧਿਆਪਕਾਂ ਦਾ ਔਰ ਉਸ ਕਾਲਜ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਔਰ ਮੈਂ ਜੋ ਵੀ ਅੱਜ ਉਹਨਾਂ ਦੇ ਕਾਰਨ ਆ, ਇਹਨਾਂ ਨੂੰ ਸਾਨੂੰ ਜੋ ਮਾਨ ਸਨਮਾਨ ਔਰ ਸਤਿਕਾਰ ਦਿੱਤਾ, ਮੈਂ ਉਹਨਾਂ ਨੂੰ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ। ਦੇਖੋ ਜੀ, ਜਿਹੜੇ ਵੀ ਵਿਅਕਤੀ ਜਿਹੜਾ ਦੁਨੀਆ 'ਚ ਆਇਆ, ਉਹਨੇ ਜਾਣਾ ਹੀ ਹੈ, ਪਰ ਜਿਹੜੇ ਇੱਕ ਲੰਬੀ ਲੀਕ ਉਹ ਛੱਡ ਕੇ ਗਏ ਹੈ, ਉਹਦਾ ਕੋਈ ਮੁਕਾਬਲਾ ਨਹੀਂ। ਉਹ ਹਮੇਸ਼ਾ ਘਾਟ ਵੀ ਮਹਿਸੂਸ ਹੋਏਗੀ ਔਰ ਫਖਰ ਵੀ ਮਹਿਸੂਸ ਹੋਏਗਾ।
ਅਸੀਂ ਸਾਰੇ ਹੀ ਡਾਕਟਰ ਮਨਮੋਹਨ ਸਿੰਘ ਨੂੰ ਯਾਦ ਕਰ ਰਹੇ ਹਾਂ। ਇਹ ਜਿਸ ਸਥਾਨ ਦੇ ਉੱਪਰ ਅੱਜ ਮੈਂ ਪਹੁੰਚਿਆ ਹੋਇਆ ਹਾਂ, ਅੱਜ ਇਹ ਡਾਕਟਰ ਮਨਮੋਹਨ ਸਿੰਘ ਦਾ ਕਾਲਜ ਹੈ, ਹਿੰਦੂ ਸਭਾ ਕਾਲਜ, ਜਿੱਥੇ ਉਹਨਾਂ ਨੇ ਸਿੱਖਿਆ ਹਾਸਲ ਕੀਤੀ। ਅੱਜ ਦੇਸ਼ ਜਿਹੜਾ ਵੀ ਇਹ ਉਦਾਰੀਕਰਨ ਦਾ ਲਾਭ ਲੈ ਰਿਹਾ ਹੈ, ਸੁਧਾਰਾਂ ਦਾ ਲਾਭ ਲੈ ਰਿਹਾ ਤੇ ਉਹ ਡਾਕਟਰ ਮਨਮੋਹਨ ਸਿੰਘ ਦੀ ਦੇਣ ਹੈ। ਅੱਜ ਫੂਡ ਸੇਫਟੀ ਐਕਟ ਜਿਹੜਾ ਸੀਗਾ, ਖਾਣੇ ਦਾ ਅਧਿਕਾਰ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ, ਦੇਸ਼ ਉਹਦਾ ਲਾਭ ਲੈ ਰਿਹਾ ਹੈ। ਗਰੀਬਾਂ ਵਾਸਤੇ ਸਿੱਖਿਆ ਦਾ ਅਧਿਕਾਰ, ਸਭ ਲੋਕਾਂ ਨੂੰ ਸਿੱਖਿਆ ਮਿਲੇ, ਇਹਦਾ ਅਧਿਕਾਰ ਵੀ ਡਾਕਟਰ ਮਨਮੋਹਨ ਸਿੰਘ ਨੇ ਹੀ ਸਾਨੂੰ ਸਭ ਨੂੰ ਦਿੱਤਾ।
ਦੇਸ਼ ਦਾ ਬਹੁਤ ਵੱਡਾ ਨੁਕਸਾਨ ਹੈ। ਉਹਨਾਂ ਵਰਗਾ ਇਕਨੋਮਿਸਟ ਨਾ ਤਾਂ ਅੱਜ ਤੱਕ ਹੋਇਆ ਹੈ, ਨਾ ਆਉਣ ਵਾਲੇ ਟਾਈਮ 'ਚ ਦੇਸ਼ ਨੂੰ ਮਿਲੇਗਾ। ਜਦੋਂ ਸਾਡੇ ਸਟੂਡੈਂਟ ਸੀ 1951 ਤੋਂ ਲੈ ਕੇ 53 ਤੱਕ, ਉਹਨਾਂ ਨੇ ਸਾਡੇ ਇੱਥੇ BA Economics in Honours, BA Honours in Economics ਕੀਤੀ ਸੀ। ਬੜੇ ਮੇਧਾਵੀ ਛਾਤਰ ਸੀ। ਸਾਡੇ ਉਹ ਉਦੋਂ ਉਹਨਾਂ ਦੇ ਟਾਈਮ ਤੇ ਹੀ ਰੋਲ ਆਫ ਆਨਰ ਸ਼ੁਰੂ ਹੋਇਆ ਸੀ। ਸਾਡੇ ਉਹ ਪਹਿਲੇ ਰੋਲ ਆਫ ਆਨਰ the award ਜਿਹੜਾ ਉਹਨਾਂ ਨੂੰ ਦਿੱਤਾ ਗਿਆ ਸੀ। 2018 ਦੇ ਵਿੱਚ ਅਸੀਂ ਉਹਨਾਂ ਨੂੰ ਐਲੂਮਨੀ ਮੀਟ ਔਰ ਕਨਵੋਕੇਸ਼ਨ ਦਾ ਇਨਵਾਈਟ ਕੀਤਾ ਸੀ। ਆਪਣੀ ਸਪੀਚ ਦੇ ਦੌਰਾਨ ਉਹਨਾਂ ਨੇ ਆਪਣੇ ਸਾਰੇ ਟੀਚਰਸ ਨੂੰ, ਉਹਨਾਂ ਨੂੰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਆਪਣੇ ਟੀਚਰਸ ਦੇ ਨਾਮ ਤੱਕ ਯਾਦ ਸੀ, ਇੰਨਾ ਟਾਈਮ ਬੀਤਣ ਤੋਂ ਬਾਅਦ ਵੀ।
ਦੇਸ਼ ਦੇ ਮੰਨੇ ਪਰਮੰਨੇ ਅਰਥ ਸ਼ਾਸਤਰੀ, ਸਾਬਕਾ ਪ੍ਰਧਾਨ ਮੰਤਰੀ ਮਰਹੂਮ ਡਾਕਟਰ ਮਨਮੋਹਨ ਸਿੰਘ, ਜਿਨ੍ਹਾਂ ਲੰਮਾ ਸਮਾਂ ਬਤੌਰ ਪ੍ਰਧਾਨ ਮੰਤਰੀ ਦੇਸ਼ ਦੀ ਸੇਵਾ ਕੀਤੀ ਤੇ ਦੇਸ਼ ਦੀ ਉੱਨਤੀ ਦੇ ਵਿੱਚ ਵੱਡਾ ਯੋਗਦਾਨ ਪਾਇਆ। ਵੀਰਵਾਰ ਦੇਰ ਰਾਤ 92 ਸਾਲ ਦੀ ਉਮਰ ਦੇ ਵਿੱਚ ਉਹਨਾਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੱਤੀ, ਜਿਸ ਤੋਂ ਬਾਅਦ ਰਾਜਨੀਤਿਕ ਗਲਿਆਰੇ ਦੇ ਵਿੱਚ ਸੋਗ ਦੀ ਲਹਿਰ ਹੈ। ਸ਼ਹਿਰ ਵਾਸੀਆਂ ਨੇ ਆਖਿਆ ਕਿ ਉਹਨਾਂ ਦੇ ਜਾਣ ਨਾਲ ਦੇਸ਼ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਵਿਜੇ ਕੁਮਾਰ, ਫਾਸਟਵੇ ਨਿਊਜ਼, ਅੰਮ੍ਰਿਤਸਰ।